ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੜ ਦੀਆਂ। ਆ ਪੰਜਾਬੀ ਆ ਗਏ। ਲੈ ਬਈ, ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ, ਪੰਜਾਬੀ ਆ ਗਏ ਓਏ, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ।